ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਖੇਡਾਂ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਭਾਰਤੀ ਕ੍ਰਿਕਟਰ ਅਮਿਤ ਮਿਸ਼ਰਾ ਨੇ ਵੀਰਵਾਰ ਚਾਰ ਸਤੰਬਰ ਨੂੰ ਕ੍ਰਿਕਟ ਦੇ ਸਾਰੇ ਰੂਪਾਂ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਇਸ ਮਹਾਨ ਲੈਗ ਸਪਿਨਰ ਨੇ ਦੋ ਹਜ਼ਾਰ ਤਿੰਨ ਵਿੱਚ ਭਾਰਤ ਲਈ ਆਪਣਾ ਡੈਬਿਊ ਕੀਤਾ ਸੀ। ਹੁਣ ਦੋ ਹਜ਼ਾਰ ਚੌਵੀ ਤੱਕ ਆਈਪੀਐਲ ਵਿੱਚ ਖੇਡੇ। ਅਮਿਤ ਮਿਸ਼ਰਾ ਨੇ ਲਿਖਿਆ, ਅੱਜ ਪੱਚੀ ਸਾਲਾਂ ਬਾਅਦ ਮੈਂ ਕ੍ਰਿਕਟ ਤੋਂ ਆਪਣੀ ਸੰਨਿਆਸ ਲੈਣ ਦਾ ਐਲਾਨ ਕਰ ਰਿਹਾ। ਜੀ ਹਾਂ, ਇੱਕ ਖੇਡਾ ਅਜਿਹੀ ਖੇਡ ਜੋ ਮੇਰਾ ਪਹਿਲਾ ਪਿਆਰ, ਮੇਰਾ ਅਧਿਆਪਕ ਅਤੇ ਮੇਰੀ ਖੁਸ਼ੀ ਦਾ ਸਭ ਤੋਂ ਵੱਡਾ ਸਰੋਤ ਰਹੀ ਹੈ। ਅਮਿਤ ਮਿਸ਼ਰਾ ਨੇ ਆਪਣੀ ਰਿਟਾਇਰਮੈਂਟ ਪੋਸਟ ਵਿੱਚ ਅੱਗੇ ਲਿਖਿਆ, ਇਹ ਯਾਤਰਾ ਅਣਗਿਣਤ ਭਾਵਨਾਵਾਂ ਨਾਲ ਭਰੀ ਹੋਈ ਹੈ, ਮਾਣ, ਮੁਸ਼ਕਲਾਂ, ਸਿੱਖਣ ਅਤੇ ਪਿਆਰ ਦੇ ਪਲ। ਮੈਂ B C C I, Haryana cricket association, ਮੇਰੇ ਕੋਚ, ਸਹਾਇਤਾ ਸਟਾਫ, ਸਹਿਯੋਗੀਆਂ ਅਤੇ ਸਭ ਤੋਂ ਮਹੱਤਵਪੂਰਨ ਪ੍ਰਸ਼ੰਸਕਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੇ ਵਿਸ਼ਵਾਸ ਅਤੇ ਸਮਰਥਨ ਨੇ ਮੈਨੂੰ ਹਰ ਕਦਮ ਤੇ ਤਾਕਤ ਦਿੱਤੀ। ਅਮਿਤ ਮਿਸ਼ਰਾ ਨੇ ਆਪਣਾ ਪਹਿਲਾ ਅੰਤਰਰਾਸ਼ਟਰੀ ਮੈਚ ਦੋ ਹਜ਼ਾਰ ਤਿੰਨ ਵਿੱਚ ਦੱਖਣੀ ਅਫਰੀਕਾ ਵਿਰੁੱਧ ਖੇਡਿਆ ਸੀ। ਇਹ ਇੱਕ ਵਨਡੇ ਮੈਚ ਸੀ। ਇਸ ਦੇ ਪੰਜ ਸਾਲ ਬਾਅਦ ਉਹਨਾਂ ਨੇ ਦੋ ਹਜ਼ਾਰ ਅੱਠ ਵਿੱਚ ਟੈਸਟ ਅਤੇ ਦੋ ਹਜ਼ਾਰ ਦਸ ਵਿੱਚ ਟੀ ਟਵੰਟੀ ਵਿੱਚ ਡੈਬਿਊ ਕੀਤਾ। ਉਸਨੇ ਆਪਣੇ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਬਾਈ ਟੈਸਟ, ਛੱਤੀ ਵਨਡੇ ਅਤੇ ਦਸ ਟੀ ਟਵੰਟੀ ਮੈਚ ਖੇਡੇ, ਜਿਸ ਵਿੱਚ ਉਸਨੇ ਕ੍ਰਮਵਾਰ ਛਿਹੱਤਰ, ਚੌਂਹਠ ਅਤੇ ਸੋਲਾਂ ਵਿਕਟਾਂ ਲਈਆਂ ਹਨ। ਅਮਿਤ ਮਿਸ਼ਰਾ ਨੇ ਅੱਗੇ ਲਿਖਿਆ, ਸ਼ੁਰੂਆਤੀ ਦਿਨਾਂ ਦੇ ਸੰਘਰਸ਼ ਅਤੇ ਕੁਰਬਾਨੀਆਂ ਤੋਂ ਲੈ ਕੇ ਮੈਦਾਨ ਤੇ ਬਿਤਾਏ ਮਹਾਨ ਪਲਾਂ ਤੱਕ, ਹਰ ਅਧਿਆਇ ਇੱਕ ਅਜਿਹਾ ਅਨੁਭਵ ਰਿਹਾ ਹੈ ਜਿਸ ਨੇ ਮੈਨੂੰ ਇੱਕ ਕ੍ਰਿਕਟਰ ਅਤੇ ਇੱਕ ਇਨਸਾਨ ਵਜੋਂ ਬਿਹਤਰ ਬਣਾਇਆ ਹੈ। ਖੇਡਾਂ ਨਾਲ ਜੁੜੀ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਤੱਕ ਦੇਖਦੇ ਰਹੋ Punjabi Link Media. ਧੰਨਵਾਦ।